ਜੇਕਰ ਕਾਰ ਦੇ AC ਤੋਂ ਵਧੀਆ ਪ੍ਰਦਰਸ਼ਨ ਚਾਹੁੰਦੇ ਹੋ ਤਾਂ ਕਰ ਲਵੋ ਬਸ ਇਹ ਕੰਮ ਅਤੇ ਤੁਹਾਡਾ AC ਦੇਵੇਗਾ ਤੁਹਾਨੂੰ ਕਾਰ ਦੇ ਵਿੱਚ ਸ਼ਾਨਦਾਰ ਕੂਲਿੰਗ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਬੇਹੱਦ ਹੀ ਖਾਸ ਅਪਡੇਟ, ਜੋ ਕਿ ਸਾਡੇ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲਾ ਹੈ, ਸਪੈਸ਼ਲੀ ਡਰਾਈਵਰ ਵੀਰਾਂ ਲਈ। ਜੀ ਹਾਂ, ਗਰਮੀਆਂ ਵਿੱਚ AC ਤੋਂ ਬਿਨਾਂ ਕਾਰ ਵਿੱਚ ਸਫ਼ਰ ਕਰਨਾ ਬੜਾ ਹੀ ਮੁਸ਼ਕਿਲ ਹੁੰਦਾ ਹੈ। ਇਹ ਤੁਹਾਨੂੰ ਜ਼ਿਆਦਾ ਗਰਮੀ ਕਾਰਨ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਣ ਵਿੱਚ ਵੀ ਮਦਦ ਕਰਦਾ ਹੈ। ਹਾਲਾਂਕਿ ਬਹੁਤ ਸਾਰੇ ਲੋਕ ਅੱਤ ਦੀ ਗਰਮੀ ਵਿੱਚ AC ਦੀ ਘੱਟ ਕਾਰਗੁਜ਼ਾਰੀ ਤੋਂ ਬੜੇ ਪਰੇਸ਼ਾਨ ਰਹਿੰਦੇ ਨੇ। ਇਸ ਲਈ ਅੱਜ ਅਸੀਂ ਤੁਹਾਨੂੰ ਕੁਝ ਅਜਿਹੇ ਟਿਪਸ ਬਾਰੇ ਦੱਸਣ ਜਾ ਰਹੇ ਹਾਂ, ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੀ ਕਾਰ ਦੇ AC ਦੀ ਪਰਫਾਰਮੈਂਸ ਵਧਾ ਸਕਦੇ ਹੋ। ਜੀ ਹਾਂ, ਇਸ ਦੇ ਵਿੱਚ ਪਹਿਲੀ ਗੱਲ ਆਉਂਦੀ ਹੈ ਕਿ ਕਾਰ ਦੇ ਅੰਦਰ ਦੀ ਗਰਮੀ ਨੂੰ ਘਟਾਓ। ਜੀ, AC ਨੂੰ ਚਾਲੂ ਕਰਨ ਤੋਂ ਪਹਿਲਾਂ ਤੁਹਾਨੂੰ ਆਪਣੀ ਕਾਰ ਵਿੱਚ ਸਟੋਰ ਕੀਤੀ ਗਰਮੀ ਨੂੰ ਘਟਾਉਣਾ ਚਾਹੀਦਾ ਹੈ। ਇਸ ਲਈ ਇਗਨੀਸ਼ਨ ਚਾਲੂ ਕਰਨ ਤੋਂ ਪਹਿਲਾਂ ਕਾਰ ਦੀਆਂ ਖਿੜਕੀਆਂ ਨੂੰ ਹੇਠਾਂ ਰੋਲ ਕਰੋ। ਇਹ ਤੁਹਾਡੀ ਕਾਰ ਨੂੰ ਜਲਦੀ ਠੰਡਾ ਕਰੇਗੀ। ਦੂਜੀ ਗੱਲ ਸਾਹਮਣੇ ਆਉਂਦੀ ਹੈ ਕਿ ਸਿੱਧੀ ਧੁੱਪ ਵਿੱਚ ਕਾਰ ਕਦੇ ਵੀ ਨਾ ਪਾਰਕ ਕਰੋ। ਕਾਰ ਨੂੰ ਠੰਡੀ ਜਗ੍ਹਾ ਤੇ ਪਾਰਕ ਕਰਨ ਨਾਲ AC ਨੂੰ ਠੀਕ ਤਰ੍ਹਾਂ ਕੰਮ ਕਰਨ ਵਿੱਚ ਮਦਦ ਮਿਲਦੀ ਹੈ। ਕਾਰ ਨੂੰ ਸਿੱਧੀ ਧੁੱਪ ਜਾਂ ਛਾਂ ਤੋਂ ਦੂਰ ਰੱਖਣ ਨਾਲ ਓਵਰਹੀਟਿੰਗ ਤੋਂ ਬਚਣ ਵਿੱਚ ਮਦਦ ਮਿਲਦੀ ਹੈ ਅਤੇ AC ਗੱਡੀ ਨੂੰ ਤੇਜ਼ੀ ਨਾਲ ਠੰਡਾ ਕਰਦਾ ਹੈ। ਅੱਗੇ ਤੀਜੀ ਗੱਲ ਆਉਂਦੀ ਹੈ ਸਾਫ਼ AC ਕੰਡੈਂਸਰ। ਕਾਰ ਦਾ AC condenser ਲੰਘਦੇ ਹਵਾ ਦੇ ਪ੍ਰਵਾਹ ਵਿੱਚ ਵਾਧੂ ਗਰਮੀ ਨੂੰ ਬਾਹਰ ਕੱਢ ਕੇ ਫਰਿੱਜ ਨੂੰ ਠੰਡਾ ਕਰਨ ਵਿੱਚ ਮਦਦ ਕਰਦਾ ਹੈ। ਇਸ ਲਈ ਇਸ ਦਾ ਹਰ ਸਮੇਂ ਸਾਫ਼ ਹੋਣਾ ਬੜਾ ਹੀ ਜ਼ਰੂਰੀ ਹੈ। ਜੇਕਰ ਇਸ ਵਿੱਚ ਗੰਦਗੀ ਜਮ੍ਹਾਂ ਹੋ ਜਾਂਦੀ ਹੈ ਤਾਂ AC ਕਾਰ ਨੂੰ ਘੱਟ ਠੰਡਾ ਕਰੇਗਾ। ਇਸ ਲਈ ਇਸ ਨੂੰ ਨਿਯਮਤ ਤੌਰ ਤੇ ਸਾਫ਼ ਕਰਨਾ ਬੜਾ ਜ਼ਰੂਰੀ ਹੈ। ਅੱਗੇ ਗੱਲ ਆਉਂਦੀ ਹੈ ਰੀਸਰਕੂਲੇਸ਼ਨ ਮੋਡ ਨੂੰ ਚਾਲੂ ਕਰਨ। ਕੁਝ ਦੇਰ ਲਈ ਕਾਰ ਦੇ AC ਨੂੰ ਚਾਲੂ ਕਰਨ ਤੋਂ ਬਾਅਦ ਤੁਹਾਨੂੰ ਠੰਡੀ ਹਵਾ ਮਿਲਣ ਤੋਂ ਬਾਅਦ ਰੀਸਰਕੂਲੇਸ਼ਨ ਮੋਡ ਨੂੰ ਚਾਲੂ ਕਰਨਾ ਚਾਹੀਦਾ ਹੈ। ਰੀਸਰਕੂਲੇਸ਼ਨ ਮੋਡ ਵਿੱਚ AC ਬਾਹਰਲੀ ਹਵਾ ਨਹੀਂ ਖਿੱਚਦਾ, AC ਬਾਹਰਲੀ ਹਵਾ ਨਹੀਂ ਖਿੱਚਦਾ ਅਤੇ ਕਾਰ ਦੇ ਕੈਬਿਨ ਵਿੱਚ ਉਪਲਬਧ ਹਵਾ ਦੀ ਵਰਤੋਂ ਕਰਦਾ ਹੈ। ਇਸ ਤਰ੍ਹਾਂ AC ਉੱਤੇ ਦਬਾਅ ਜਿਹੜਾ ਹੁੰਦਾ ਉਹ ਘੱਟ ਪੈਂਦਾ ਹੈ। ਨਿਯਮਿਤ ਤੌਰ ਤੇ AC ਦੀ ਸਰਵਿਸ। ਬਿਹਤਰ ਕੂਲਿੰਗ ਲਈ ਜ਼ਰੂਰੀ ਹੈ ਕਿ ਕਾਰ ਦੇ AC ਦੀ ਸਮੇਂ-ਸਮੇਂ ਸਿਰ ਸਰਵਿਸ ਕਰਵਾਈ ਜਾਵੇ। ਇਸ ਲਈ ਜੇਕਰ ਤੁਸੀਂ AC ਦਾ ਪੂਰਾ ਆਨੰਦ ਲੈਣਾ ਚਾਹੁੰਦੇ ਹੋ, ਆਪਣੇ ਵਾਹਨ ਦੀ ਸਹੀ ਸਮੇਂ ਤੇ ਸਰਵਿਸ ਜ਼ਰੂਰ ਕਰਵਾਓ। ਅੱਗੇ ਗੱਲ ਆਉਂਦੀ ਹੈ ਠੰਡੀ ਹਵਾ ਕਾਰ ਦੇ ਕੈਬਿਨ ਵਿੱਚੋਂ ਬਾਹਰ ਨਹੀਂ ਆਉਂਦੀ। ਬਹੁਤ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ। ਤੁਹਾਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ, ਜਦੋਂ AC ਚਾਲੂ ਹੋਵੇ ਤਾਂ ਤੁਹਾਡੀ ਕਾਰ ਦੀਆਂ ਖਿੜਕੀਆਂ ਪੂਰੀ ਤਰ੍ਹਾਂ ਬੰਦ ਹੋਣੀਆਂ ਚਾਹੀਦੀਆਂ ਹਨ। ਇਹ ਕੈਬਿਨ ਨੂੰ ਜਲਦੀ ਅਤੇ ਜ਼ਿਆਦਾ ਦੇਰ ਤੱਕ ਠੰਡਾ ਰੱਖਣ ਵਿੱਚ ਮਦਦ ਕਰਦਾ ਹੈ। ਅੱਗੇ ਅੰਤਿਮ ਗੱਲ ਆਉਂਦੀ ਹੈ, ਗੰਦੇ ਫਿਲਟਰ ਕੂਲਿੰਗ ਨੂੰ ਘਟਾ ਸਕਦੇ ਨੇ। ਗੰਦੇ AC filter ਹਵਾ ਦੇ ਲੰਘਣ ਵਿੱਚ ਵੱਡੀ ਰੁਕਾਵਟ ਬਣਦੇ ਨੇ। ਇਸ ਨਾਲ ਈਂਧਨ ਦੀ ਖਪਤ ਵੀ ਵੱਧ ਜਾਂਦੀ ਹੈ। ਇਸ ਲਈ ਸਮੇਂ-ਸਮੇਂ ਤੇ ਕਾਰ ਦੇ ਏਅਰ ਫਿਲਟਰ ਨੂੰ ਸਾਫ਼ ਕਰਦੇ ਰਹੋ ਅਤੇ ਠੰਡੀ ਠੰਡੀ ਹਵਾ ਦਾ ਆਨੰਦ ਮਾਣਦੇ ਰਹੋ। ਤਾਂ ਦੋਸਤੋ, ਅੱਜ ਦਾ ਤੁਹਾਨੂੰ ਇਹ ਟੌਪਿਕ ਕਿਵੇਂ ਦਾ ਲੱਗਿਆ? ਕਿਉਂਕਿ ਬਹੁਤ ਡਰਾਈਵਰ ਵੀਰਾਂ ਨੂੰ ਪਤਾ ਹੋਣਾ ਚਾਹੀਦਾ ਕਿ AC ਦੀ ਅਸੀਂ ਕਿਸ ਤਰ੍ਹਾਂ ਸਾਂਭ ਸੰਭਾਲ ਕਰਨੀ ਆ ਤੇ ਸਾਨੂੰ ਠੰਡੀ ਹਵਾ ਮਿਲਦੀ ਰਹੇ, ਕਿਉਂਕਿ ਗਰਮੀਆਂ ਵਿੱਚ ਅਕਸਰ ਦੇਖਿਆ ਜਾਂਦਾ ਹੈ ਡਰਾਈਵਰ ਵੀਰ ਸਵਾਰੀਆਂ ਲੈ ਕੇ ਜਾਂਦੇ ਨੇ, ਸਵਾਰੀਆਂ ਹਮੇਸ਼ਾ ਡਿਮਾਂਡ ਕਰਦੀਆਂ ਨੇ ਕਿ ਤੁਹਾਡੀ ਗੱਡੀ ਵਿੱਚ AC cooling ਨਹੀਂ ਕਰ ਰਿਹਾ। ਇਸ ਤਰ੍ਹਾਂ ਉਹਨਾਂ ਦੇ ਬਿਜ਼ਨਸ ਤੇ ਵੀ ਫਰਕ ਪੈਂਦਾ। ਤਾਂ ਡਰਾਈਵਰ ਵੀਰਾਂ ਔਰ ਆਮ ਰੂਟੀਨ ਵਿੱਚ ਗੱਡੀ ਚਲਾਉਣ ਵਾਲਿਆਂ ਲਈ ਵੀ ਇਹ ਇੱਕ ਚੰਗੀ ਗੱਲ ਹੈ ਕਿ ਤੁਸੀਂ ਇਹ ਟਿਪਸ ਨੂੰ ਅਪਣਾ ਕੇ AC ਦਾ ਜੋ ਹੈ ਕੂਲਿੰਗ ਦਾ ਪੱਧਰ ਹੈ, ਉਹਨੂੰ ਤੁਸੀਂ ਵਧਾ ਸਕਦੇ ਹੋ ਤੇ ਆਪਣੀ ਗਰਮੀਆਂ ਦੀ ਜੋ ਯਾਤਰਾ ਹੈ ਉਸ ਨੂੰ ਆਨੰਦਮਈ ਬਣਾ ਸਕਦੇ। ਤਾਂ ਤੁਹਾਨੂੰ ਅੱਜ ਦਾ ਇਹ ਟੌਪਿਕ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।